ਪਹਿਲੀਆਂ ਦੋ ਕਰਤੂਤਾਂ ਕਰਕੇ ਪ੍ਰਿਥੀ ਚੰਦ ਦੀ ਸ਼ਹਿਰ ਵਿੱਚ ਬੜੀ ਬਦਨਾਮੀ ਹੋ ਰਹੀ ਸੀ, ਤਾਂ ਵੀ ਉਹ ਬਾਜ਼ ਨਾ ਆਇਆ। ਉਸਨੇ balguru 'ਤੇ ਇੱਕ ਹੋਰ ਮਾਰੂ ਹਮਲਾ ਕੀਤਾ। ਉਸਨੇ ਬ੍ਰਾਹਮਣ ਖਿਡਾਵੇ ਨੂੰ ਧਨ ਦਾ ਲਾਲਚ ਦੇ ਕੇ balguru ਨੂੰ ਦਹੀਂ ਵਿੱਚ ਜ਼ਹਿਰ ਮਿਲਾ ਕੇ ਮਾਰਨ ਦੀ ਸੋਚੀ। ਬ੍ਰਾਹਮਣ ਖਿਡਾਵੇ ਨੇ ਐਵੇਂ ਹੀ ਕੀਤਾ। ਦਹੀਂ ਵਿੱਚ ਜ਼ਹਿਰ ਮਿਲਾ ਕੇ guru ਨੂੰ ਖਵਾਉਣਾ ਚਾਹਿਆ। balguru ਨੇ ਪਰ ਰੌਲਾ ਪਾ ਦਿੱਤਾ। ਜ਼ਹਿਰ ਵਾਲਾ ਭਾਂਡਾ ਹੇਠਾਂ ਡਿੱਗ ਪਿਆ। ਘਰ ਵਿੱਚ ਰਹਿੰਦੀ ਕੁੱਕਰ ਨੇ ਉਹ ਦਹੀਂ ਖਾ ਲਿਆ ਤੇ ਪਰਲੋਕ ਸਿਧਾਰ ਗਿਆ। ਸ੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਗੰਗਾ ਜੀ ਤੇ ਹੋਰ ਸਿੱਖ ਸੰਗਤ ਮੌਕੇ 'ਤੇ ਪਹੁੰਚੇ। ਖਿਡਾਵਾ ਇਹ ਸਭ ਦੇਖ ਕੇ ਡਰ ਗਿਆ ਤੇ ਡਰ ਕਾਰਨ, ਘਬਰਾਹਟ ਕਾਰਨ ਪੇਟ ਵਿੱਚ ਸੂਲ ਪੈ ਕੇ ਮਰ ਗਿਆ। ਪਰ ਮਰਦਾ ਮਰਦਾ ਉਹ ਪ੍ਰਿਥੀ ਚੰਦ ਦੀ ਸਾਰੀ ਕਰਤੂਤ ਦੱਸ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1137 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪ੍ਰਿਥੀ ਚੰਦ ਤੇ ਬ੍ਰਾਹਮਣ ਖਿਡਾਵੇ ਦੀ ਨੀਚ ਹਰਕਤ ਦਾ ਜ਼ਿਕਰ ਕਰਦਿਆਂ ਹੋਇਆਂ ਪਰਮਾਤਮਾ ਦਾ ਸ਼ੁਕਰਾਨਾ ਤੇ ਉਸਤਤ ਕੀਤੀ। ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੁਆ ਹੋਇ ਕੈ ਸੂਲ। ਵਾਹਿਗੁਰੂ ਜੀ।